ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। Welcome back ਜੀ Kawar batth PIGEON। ਤੇ ਅੱਜ ਆਪਾਂ ਆਏ ਆ ਜੀ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਤੇ, ਠੀਕ ਹੈ ਜੀ। ਚੇਤਨਪੁਰਾ ਪਿੰਡ ਹੁੰਦਾ ਵਾ, ਅੱਡਾ ਹੁੰਦਾ ਵਾ, ਨਾਲ ਹੀ ਚੇਤਨਪੁਰਾ ਪਿੰਡ ਆ। ਆਹ ਛੱਤ ਆ ਭਾਈ, ਠੀਕ ਆ। ਆਹ ਵਿਊ ਸ਼ਿਊ ਜੋ ਵੇਖ ਲਓ ਮੇਰੇ ਭਰਾ। ਇੱਕ ਆਹ ਲਾਗੇ ਛੱਤ ਜੋ, ਠੀਕ ਆ। ਇੱਕ ਆਹ ਥੱਲੇ ਵੀ ਜੋ ਛੱਤ, ਇੱਕ ਉਹ ਨੀਲਾ ਜਿਹਾ ਜਾਲ ਜੋ, ਇੱਕ ਉੱਪਰ ਇਹ ਖੱਟਾ ਜਿਹਾ ਜਾਲ ਜੋ, ਠੀਕ ਹੈ ਜੀ। ਆਹ ਵਿਊ ਸ਼ਿਊ ਹੈਗੇ ਜੋ। ਇਹ ਨਾਲ ਆਪਣੇ ਆਏ ਆ ਜੀ ਚੈਂਪੀਅਨ ਸਾਡੇ 2024 ਕੱਲੂ ਭਾਜੀ ਹੋਣੀ, ਨਾਲ ਕਾਲੇ ਉਸਤਾਦ ਜੀ ਹੋਣੀ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਪਰਿੰਦੇ ਵੀ ਵਿਖਾਉਂਦੇ ਜਿਹੜੇ ਇਸ ਦਫਾ ਉੱਡੇ ਆ, ਠੀਕ ਹੈ ਜੀ। ਨਾਲ ਸਾਡੇ ਰਣਜੀਤ ਉਸਤਾਦ ਜੀ ਹੋਣੀ, ਫੌਜੀ ਸਾਹਿਬ, ਤੇ ਇਹਨਾਂ ਨਾਲ ਵੀ ਗੱਲਬਾਤ ਜਿਹੜੀ ਆ ਤੁਹਾਡੀ ਕਰਾਵਾਂਗੇ। ਬਾਕੀ ਆਹ ਸੈਟਅਪ ਆ ਵੀਰ ਹੋਣਾਂ ਦਾ ਇੱਧਰ। ਆਹ ਜਿਹੜੇ ਮਲਵਈ ਕਬੂਤਰ ਆ ਜਿਨ੍ਹਾਂ ਨੇ ਐਤਕੀ ਇਨਾਮ ਚੁੱਕੇ ਆ, ਆਹ ਮੋਹਰਾਂ ਮਾਹਰਾਂ ਲੱਗੀਆਂ ਉੱਪਰ, ਆ ਵੇਖੋ, ਠੀਕ ਹੈ ਜੀ। ਤੇ ਇਹ ਪਰਿੰਦੇ ਵੀ ਵਿਖਾਉਂਦੇ ਆ ਤੁਹਾਨੂੰ, ਪਲੱਸ ਨਾਲ ਦੂਸਰੇ ਨੰਬਰ ਦੇ ਉੱਤੇ ਉਸਤਾਦ ਜੀ ਨਾਲ ਗੱਲਬਾਤ ਵੀ ਜਿਹੜੀ ਆਪਾਂ ਉਹ ਕਰਦੇ ਆ। ਇੱਕ ਆਹ ਇੱਧਰ ਸੈਟਅਪ ਆ, ਠੀਕ ਹੈ। ਲਓ ਜੀ। ਤੇ ਇਹ ਜਿਹੜੀ ਛੱਤ ਆ ਵੀਰ ਜੀ, ਇਹ ਛੱਤ ਜਿਹੜੀ ਆ ਇਹ ਚੈਂਪੀਅਨ ਹੋਈ ਆ, ਠੀਕ ਹੈ ਜੀ। ਚੈਂਪੀਅਨ ਹੀ ਹੋਈ ਆ ਜੀ ਛੱਤ, ਠੀਕ ਹੈ ਜੀ। ਤੇ ਇਹ ਜਿਹੜੇ ਆਪਣਾ ਸ਼ਾਗਿਰਦ ਹੈਗੇ ਆ ਸਾਡੇ ਰਣਜੀਤ ਉਸਤਾਦ ਜੀ ਹੋਣੀ, ਫੌਜੀ ਸਾਹਿਬ, ਠੀਕ ਹੈ ਜੀ। ਤੇ ਇਹਨਾਂ ਦੇ ਸ਼ਾਗਿਰਦ ਆ ਤੇ ਨਾਲ ਵੀਰ ਨਾਲ ਵੀ ਤੁਹਾਨੂੰ ਤਾਰੁਫ਼ ਕਰਾਵਾਂਗੇ। ਤੇ ਨਾਲ ਆਪਾਂ ਇੱਧਰ ਕਾਲੇ ਉਸਤਾਦ ਜੀ ਹੋਣੀ ਆ। ਕਾਲੇ ਉਸਤਾਦ ਜੀ ਆਇਓ ਤੁਸੀਂ ਇੱਧਰ ਨਾਲ ਆਓ ਉਸਤਾਦ ਹੁਣਾਂ ਦੇ, ਠੀਕ ਹੈ ਜੀ। ਤੁਸੀਂ ਵੀ ਆਓ ਭਾਜੀ ਇੱਧਰ ਨਾਲ। ਤੇ ਆਓ ਕੱਲੂ ਭਾਜੀ ਇੱਧਰ ਆਇਓ ਤੁਸੀਂ। ਤੇ ਸਤਿ ਸ਼੍ਰੀ ਅਕਾਲ ਰਣਜੀਤ ਉਸਤਾਦ ਜੀ, ਪਹਿਲੋਂ ਤੇ ਤੁਹਾਨੂੰ ਮੁਬਾਰਕਾਂ ਜੀ। ਇਹ ਤੁਹਾਡੇ ਸ਼ਾਗਿਰਦ ਦੇ ਆ ਕਬੂਤਰ ਆ ਮਲਵਈ ਜਿਹੜੇ ਆ, ਇਹ ਚੈਂਪੀਅਨ ਹੋਏ ਆ, ਠੀਕ ਹੈ ਜੀ। ਆ ਵੇਖ ਲਓ ਭਾਈ, ਆ ਸਾਰੇ ਇਹ ਮਲਵਈਆਂ ਦੀ ਘਰ ਘਰ ਵਾਲੀ ਬਾਜੀ ਸੀ, ਠੀਕ ਹੈ ਜੀ। ਤੇ ਬਾਕੀ ਆ ਵੀਰ ਦਾ ਨਾਮ ਵੀ ਦੱਸ ਦਿਓ ਤੇ ਤਾਰੁਫ਼ ਵੀ ਕਰਾਓ। ਆਓ ਵੀਰ ਜੀ ਇੱਧਰ। ਕੀ ਨਾਮ ਵੀਰ ਜੀ?
ਜੱਗੀ ਫੌਜੀ।
ਇਹ ਜੀ ਆਪਣੇ ਜੱਗੀ ਫੌਜੀ ਸਾਹਿਬ ਹੋਣੀ ਆ ਤੇ ਇਹ ਸ਼ਾਗਿਰਦ ਹੈਗੇ ਆ ਜੀ ਰਣਜੀਤ ਉਸਤਾਦ ਜੀ ਹੁਣਾਂ ਦੇ, ਠੀਕ ਹੈ ਜੀ। ਤੇ ਅੱਜ ਜਿਹੜਾ ਵਾ ਇੱਕ ਤੁਹਾਨੂੰ ਖੁਸ਼ੀ ਦੀ ਖਬਰ ਹੋ ਰਿਹਾ, ਅੱਜ ਜਿਹੜਾ ਪਾਰਟੀ 'ਚ ਵਾਧਾ ਹੋਣ ਜਾ ਰਿਹਾ ਵਾ ਤੇ ਇਹ ਆਪਣੇ ਜਿਹੜੇ ਆ ਵੀਰ ਜੀ ਆ, ਇਹਨਾਂ ਨੂੰ ਅੱਜ ਕਲੀਫੇ ਕੀਤੇ ਜਾਊਗਾ, ਠੀਕ ਹੈ ਜੀ। ਨਾਲ ਸਾਡੇ ਕਾਲੇ ਉਸਤਾਦ ਜੀ ਹੋਣੀ ਇਹਨਾਂ ਦੀ ਹਾਜ਼ਰੀ ਦੇ ਵਿੱਚ, ਨਾਲ ਆਪਣੇ ਆ ਵੀਰ ਜੀ ਹੁਣਾਂ ਦਾ ਵੀ ਸੋਨੂ ਵੀਰ ਜੀ ਆ, ਠੀਕ ਹੈ ਜੀ, ਨੰਗਲੀ ਤੋਂ।
ਸੋਨੂ ਵੀਰ ਜੀ।
ਤੇ ਉਸਤਾਦ ਹੋਣੀ ਅੱਜ ਜਿਹੜਾ ਵਾ ਉਹ ਵੀਰ ਹੁਣਾਂ ਨੂੰ ਅੱਜ ਪਾਰਟੀ 'ਚ ਵਾਧਾ ਕਰਨਗੇ। ਇਹ ਵੀਰ ਨੂੰ ਅੱਜ ਕਲੀਫਾ ਕੀਤਾ ਜਾਊਗਾ ਤੇ ਵਧਾਈਆਂ ਆਪਾਂ ਮੁਬਾਰਕਬਾਦ ਭਰਾ ਨੂੰ ਪਹਿਲਾਂ ਦੇ ਦਿੰਨੇ ਆ। ਬਾਕੀ ਜਿਹੜੀ ਰਸਮ ਹੋਏਗੀ ਉਹ ਜ਼ਰੂਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਰਣਜੀਤ ਭਾਈ ਦੱਸਿਓ, ਇਹ ਕਿੰਨੇ ਕੱਪਾਂ 'ਚ ਉੱਡੇ ਆ ਇਹ ਜਿਹੜੇ ਕਬੂਤਰ ਜਿਹੜੇ?
ਇਹ ਤਿੰਨਾਂ ਕੱਪਾਂ 'ਚ ਉੱਡੇ ਜੋ ਤੇ ਤਿੰਨਾਂ 'ਚ ਹੀ ਆਪਣਾ ਨੰਬਰ।
ਅੱਛਾ, ਤਿੰਨਾਂ ਦੇ ਵਿੱਚ ਇਹ ਉੱਡੇ ਕਬੂਤਰ, ਤਿੰਨਾਂ 'ਚ ਹੀ ਨੰਬਰ ਪਿਆ ਵਾ।
ਦੋਵਾਂ ਸ਼ੀਲਡਾਂ 'ਚ ਪਹਿਲਾ ਵੀ।
ਅੱਛਾ ਜੀ।
ਤੇ ਲਾਸਟ ਆ ਹਿੱਟ ਵੀ ਆਪਣਾ ਗਿਆ ਜੀ।
ਅੱਛਾ, ਦੋ ਕੱਪਾਂ ਦੇ ਵਿੱਚ ਪਹਿਲਾ ਇਨਾਮ ਵੀ ਤੁਹਾਡਾ ਵਾ ਤੇ ਹਿੱਟ ਵੀ ਤੁਹਾਡੀ ਆ। ਹਿੱਟ ਕਿੱਥੋਂ ਤੱਕ ਜਾਂਦੇ ਰਹੇ?
ਇਹ ਹਿੱਟ ਗਿਆ ਜੋ 2:47 ਤੇ, 2:47 ਤੇ।
2:47 ਤੇ ਇੱਕ ਵਾਰੀ 4 ਵੱਜ ਕੇ ਤੇ 4-5 ਤੇ ਲਾਸਟ ਕਬੂਤਰੀ ਲੱਥੀ ਆ।
ਲਾਸਟ 4-5।
ਠੀਕ ਹੈ ਜੀ। ਲਓ ਜੀ, ਆਹ ਦਬਾਜਣ ਆ, ਇਹ 4 ਵੱਜ ਕੇ ਤੇ 5 ਮਿੰਟ ਤੇ ਹਿੱਟ ਜਿਹੜੀ ਇਹਨੇ ਫੜੀ ਆ। ਤੇ ਆ ਪਿਛਲੇ ਐਤਵਾਰ ਵੀ ਜਿਹੜੀ ਆ 2 ਵਜੇ ਤੋਂ ਪਾਰ ਜਿਹੜੀ ਇਹ ਬੈਠੀ ਆ। ਠੀਕ ਹੈ ਜੀ।
ਇਹ ਨਹੀਂ, ਆਹ ਕਬੂਤਰ ਬੈਠਾ ਜੀ। ਕਾਲੀਆਂ ਕੰਨੀਆਂ ਦਾ ਲਾਲ।
ਠੀਕ ਹੈ ਜੀ, ਲਾਲ ਕਬੂਤਰ ਜਿਹੜਾ ਵਾ, ਠੀਕ ਹੈ, ਤੁਹਾਨੂੰ ਵਿਖਾਉਨੇ ਆ ਇਹ ਕਬੂਤਰਾਂ ਦਾ ਮਾੜਾ ਮਾੜਾ ਸ਼ੌਂਕ ਵੀ ਕਰਵਾਉਨੇ ਆ, ਕਿਉਂਕਿ ਮਲਵਈਆਂ ਬਾਰੇ ਤੇ ਭਾਈ ਆਪਾਂ ਨੂੰ ਤੇ ਨਹੀਂ ਕੋਈ ਜਾਣਕਾਰੀ ਹੈਗੀ, ਉਸਤਾਦ ਹੁਣਾਂ ਨੂੰ ਹੈਗੀ ਜੋ। ਬਾਕੀ ਸਾਡੇ ਤੁਹਾਨੂੰ ਪਤਾ ਵਾ ਮਾਝੇ ਦੇ ਮਝੈਲ ਸੋਨੀ ਉਸਤਾਦ ਜੀ ਹੋਣੀ ਸਰਹਾਲੀ, ਤੇ ਉਹਨਾਂ ਦਾ ਤੇ ਬੜਾ ਯੋਗਦਾਨ ਆ, ਉਸਤਾਦ ਜੀ ਨਾਲ ਬੜਾ ਪਿਆਰ ਆ।
ਆਪਣਾ ਸੋਨੀ ਵੀਰ ਨਾਲ ਬਹੁਤ ਜ਼ਿਆਦਾ ਪ੍ਰੇਮ ਪਿਆਰ।
ਉਦਣ ਵੀ ਇਨਾਮ ਵੰਡ ਸਮਾਰੋਹ ਤੇ ਵੀਡੀਓ ਕਾਲ ਜਰੀਏ ਆਪਾਂ ਗੱਲਬਾਤ ਕੀਤੀ ਉਸਤਾਦ ਜੀ ਨਾਲ ਨੂੰ। ਤੇ ਅੱਜ ਵੀ ਦੋ ਪ੍ਰੋਗਰਾਮ ਸੀ, ਪਰ ਸਾਨੂੰ ਕੱਲ੍ਹ ਦਾ ਹੀ ਜਿਹੜਾ ਉਸਤਾਦ ਜੀ ਨੇ ਕਿਹਾ ਹੋਇਆ ਸੀ, ਤੇ ਇਹਨਾਂ ਦਾ ਹੁਕਮ ਸਿਰ ਮੱਥੇ ਜੀ, ਭਰਾ ਜੀ ਸਾਡੇ ਵੱਡੇ, ਉਸਤਾਦ ਜੀ ਕਹੀਏ ਤੇ ਗੁੱਸਾ ਕਰਦੇ ਆ, ਤੇ ਇਸ ਕਰਕੇ ਫਿਰ ਅਸੀਂ ਵੱਡੇ ਵੀਰ ਜੀ ਕਹਿ ਲਈਦਾ, ਠੀਕ ਆ। ਤੇ ਇਹ ਜਿਹੜੀਆਂ ਆਪਣੇ ਤਿੰਨ ਆਏ ਇਨਾਮ ਆਏ ਆ, ਤੇ ਇਹ ਚ ਕਿੰਨੇ ਕਿੰਨੇ ਛੱਤਾਂ ਹੈਗੀਆਂ ਸੀ?
ਇੱਕ 'ਚ
ਜਿਹੜੀ ਜੀ ਆ ਪਿਛਲੇ ਐਤਵਾਰ ਦੋ ਸ਼ੀਲਡਾਂ ਸੀ, ਉਹ ਸ਼ੀਲਡ, ਇੱਕ ਸ਼ੀਲਡ ਦੇ ਵਿੱਚ 12 ਖੁੱਡੇ ਸੀ, ਇੱਕ ਦੇ ਵਿੱਚ 13 ਹੈਗੇ ਸੀ, ਠੀਕ ਹੈ ਜੀ। ਤੇ ਜਿਹੜੀ ਉਹ ਤੋਂ ਪਹਿਲਾਂ ਜਿਹਦੇ ਵਿੱਚ ਇਹਨਾਂ ਦਾ ਨਾਮ ਆਇਆ, ਉਹਦੇ ਵਿੱਚ 16 ਖੁੱਡੇ ਹੈਗੇ ਸੀ। ਤੇ ਉਹਦੇ 16 ਖੁੱਡਿਆਂ ਦੇ ਵਿੱਚੋਂ ਨਾਮ ਕੱਢਣਾ ਭਾਈ, ਇਹ ਕੋਈ ਸੌਖੀ ਗੱਲ ਨਹੀਂ ਹੈਗੀ, ਠੀਕ ਹੈ ਜੀ। ਉਹ ਵੀ ਫਿਰ ਮਲਵਈਆਂ ਦੇ ਵਿੱਚੋਂ, ਠੀਕ ਹੈ, ਸਾਰਿਆਂ ਨੂੰ ਪਤਾ ਹੀ ਆ। ਤੇ ਸਾਰਾ ਜਿਹੜਾ ਯੋਗਦਾਨ ਆ, ਸਹਿਯੋਗ ਆ, ਉਹ ਉਸਤਾਦ ਜੀ ਹੁਣਾਂ ਦਾ ਹੈਗਾ ਵਾ, ਕਿਉਂਕਿ ਤੁਹਾਨੂੰ ਪਤਾ ਇਹ ਲੈਜੈਂਡ ਹੈਗੇ ਆ ਜੀ ਅੰਮ੍ਰਿਤਸਰ ਦੇ।
ਬਾਕੀ ਜੀ ਉਸਤਾਦ ਕੁਛ ਨਹੀਂ ਕਰ ਸਕਦਾ, ਚੇਲਿਆਂ ਦੀ ਮਿਹਨਤ ਵੀ ਬੋਲਦੀ ਹੈ।
ਨਹੀਂ ਨਹੀਂ, ਬਿਲਕੁਲ।
ਇਹਨਾਂ ਦੀ ਮਿਹਨਤ ਬਹੁਤ ਜ਼ਿਆਦਾ ਸੀ। ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਇਹਨਾਂ ਦੀ ਮਿਹਨਤ ਦੀ ਬਦੌਲਤ ਕਬੂਤਰ ਉੱਡੇ ਆ। ਬਾਕੀ ਉਸਤਾਦ ਤੇ ਹਰ ਕੋਈ ਕੋਈ ਨਾ ਕੋਈ ਕਰਦਾ ਹੀ ਆ।
ਕਰਦਾ ਹੀ ਆ, ਬਿਲਕੁਲ।
ਬਾਕੀ ਇਹਨਾਂ ਦੀ ਮਿਹਨਤ ਬਹੁਤ ਚੰਗੀ ਹੈ, ਬਾਕੀ ਕਬੂਤਰ ਬਹੁਤ ਚੰਗੇ ਆ।
ਉਸਤਾਦ ਜੀ, ਮਿਹਨਤ ਤੇ ਹੈਗੀ ਸੀ, ਪਰ ਜੇ ਹਿਸਾਬ ਨਾਲ ਐਰਕੀ ਗਰਮੀ ਪਈ ਆ, ਹਾਂਜੀ, ਤੇ ਉੱਥੇ ਫਿਰ ਉਸਤਾਦ ਜੀ ਉਸਤਾਦੀਆਂ ਵੀ ਤੇ ਕੰਮ ਆਉਂਦੀਆਂ ਵਾ।
ਇਹ ਗੱਲ ਹੈਗੀ, ਆਪਣੇ ਕਬੂਤਰਾਂ ਨੂੰ ਪਰਵਾਹ ਹੀ ਨਹੀਂ ਹੁੰਦੀ, ਸਾਰੇ ਕਹਿੰਦੇ ਸੀ ਕਬੂਤਰਾਂ ਨੂੰ ਕੋਈ ਪਰਵਾਹ ਨਹੀਂ।
ਲਓ ਜੀ, ਹਨੇਰ ਬੜਾ ਆ ਗਿਆ ਵਾ, ਤੁਹਾਡੇ ਨਾਲ ਕਰਦੇ ਆ ਗੱਲ। ਲਓ ਜੀ, ਆ ਵੇਖ ਲਓ, ਅੱਜ ਹਨੇਰ ਜਿਹੜਾ ਆ ਗਿਆ ਆ ਵਾ, ਠੀਕ ਹੈ ਜੀ, ਮੌਸਮ ਠੰਡਾ ਹੋ ਗਿਆ ਵਾ। ਬਾਕੀ ਚਲੋ ਕੋਈ ਨਹੀਂ, ਗੱਲਬਾਤ ਜਿਹੜੀ ਆਪਾਂ ਕਰਦੇ ਆ ਰਣਜੀਤ ਉਸਤਾਦ ਜੀ ਹੁਣਾਂ ਦੇ ਨਾਲ।
ਏਦਾਂ ਹਨੇਰ ਆ ਗਿਆ ਇੱਕਦਮ।
ਤੇ ਉਸਤਾਦ ਜੀ, ਚੇਲਿਆਂ ਦੀ ਮਿਹਨਤ ਤੇ ਚਲੋ ਬੋਲਦੀ ਆ, ਪਰ ਜੇ ਹਿਸਾਬ ਨਾਲ ਐਰਕੀ ਟੈਂਪਰੇਚਰ ਰਿਹਾ ਵਾ, ਹਾਂਜੀ, ਠੀਕ ਆ, ਉੱਥੇ ਫਿਰ ਉਸਤਾਦੀਆਂ ਵੀ ਤੇ ਕੰਮ ਆਉਂਦੀਆਂ ਹੀ ਆ।
ਬਾਕੀ ਆ ਵੀ ਖੁਰਾਕ ਤੇ ਇਹਨਾਂ ਨੂੰ ਦੱਸਿਆ ਸੀ, ਖੁਰਾਕ ਹੀ ਲਾਓ ਆਹ ਵਾਲੀ।
ਅੱਛਾ ਜੀ।
ਕਬੂਤਰ ਮੂੰਹ ਵੀ ਨਹੀਂ ਪੱਟਦੇ।
ਠੀਕ ਆ।
ਨਹੀਂ ਤੇ ਜਿਹੜੇ ਮੁਨਸਬ ਆਏ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਜੋ। ਦੇਸੀ ਲਾਈ ਦੀਆਂ ਖੁਰਾਕਾਂ, ਕੋਈ ਚੀਜ਼ ਨਹੀਂ ਵੀ ਫਾਲਤੂ ਨਸ਼ੇ ਵਾਲੀ ਵਿੱਚ ਚੀਜ਼ ਨਹੀਂ।
ਨਹੀਂ ਤਾਂ ਪਰਿੰਦੇ ਕਿੱਦਾਂ ਦੀ ਰਹੀ ਵੀਰ ਜੀ ਫਿਰ ਸਾਂਭ ਸੰਭਾਲ, ਜਿੱਦਾਂ ਉਸਤਾਦ ਜੀ ਹੁਣਾਂ ਨੇ ਕਿਹਾ ਚੱਲਦੇ ਰਹੇ ਉਦਾਂ ਹੀ?
ਬਹੁਤ ਵਧੀਆ ਜੀ, ਬਹੁਤ ਸੋਹਣੇ ਜੀ।
ਉਸਤਾਦ ਜੀ ਦੀ ਮਿਹਰ ਦੇ ਨਾਲ ਬਹੁਤ ਕਿਰਪਾ ਰਹੀ ਪਰਮਾਤਮਾ ਦੀ।
ਨਹੀਂ ਭਾਈ, ਚੰਗੇ ਲੜ ਲੱਗ ਗਏ ਜੋ, ਇਹ ਤੇ ਆਪਾਂ ਵੀ ਕਹਾਂਗੇ ਤੁਹਾਨੂੰ। ਤੇ ਇਹ ਇਹਨਾਂ ਦੇ ਬੜੇ ਐਕਸਪੈਰੀਮੈਂਟ ਹੈਗੇ ਜੋ ਜੀ। ਹਾਂਜੀ।
ਬਹੁਤ।
ਤੇ ਇੱਕ ਬੜੇ ਨਰਮ ਦਿਲ, ਬੜੇ ਮਿੱਠੇ ਸੁਭਾਅ ਦੇ, ਠੀਕ ਆ, ਤੇ ਕੋਈ ਇਹਨਾਂ ਵਿੱਚ ਹੈ ਨਹੀਂ। ਬਾਕੀ ਇੱਕ ਉਸਤਾਦ ਜੀ, ਐਰਕੀ ਆਪਾਂ ਨੂੰ ਬੜਾ ਇਹ ਵੀ ਤੁਹਾਡਾ ਛੱਤ ਉੱਡਣੀ, ਮੈਂ ਤੇ ਉਦਣ ਵੌਇਸਾਂ ਹੀ ਸੁਣਨ ਨੂੰ ਰਹਿ ਗਿਆ।
ਵੀਰ ਜੀ, ਕੁਛ ਕਾਰਨਾਂ ਕਰਕੇ ਵੀ ਨਹੀਂ ਉਹਨਾਂ ਆਪਣੀ ਸ਼ੈੱਡ 'ਚ ਕੋਠਾ ਲਿਆ।
ਅੱਛਾ।
ਤੇ ਬਾਕੀ ਆਪਣੇ ਕਬੂਤਰ ਉੱਡਦੇ ਸੀ।
ਅੱਛਾ ਜੀ।
ਤੇ ਐਂਟਰੀ ਵੀ ਦਿੱਤੀ ਸੀ।
ਅੱਛਾ ਜੀ।
ਕਹਿੰਦੇ ਨਹੀਂ, ਤੁਹਾਡੀ ਛੱਤ ਨਹੀਂ ਲੈਣੀ।
ਪਰ ਉਸਤਾਦ ਜੀ, ਮੈਂ ਤੇ ਉਦਣ ਸਗੋਂ ਇਹ ਸੋਚਣ ਡਿਆ ਹਾਂ ਵੀ 12 ਵੱਜ ਗਏ ਆ ਤੇ ਰਣਜੀਤ ਉਸਤਾਦ ਜੀ ਹੁਣਾਂ ਦੀ ਕੋਈ ਵੌਇਸ ਨਹੀਂ ਆਈ, ਤੇ ਉਹਦੇ ਵਿੱਚ ਤੁਹਾਡੀ ਮਤਲਬ ਛੱਤ ਜਿਹੜੀ ਐਂਟਰ ਕਿਸ ਗੱਲੋਂ, ਤੁਹਾਨੂੰ ਕੋਈ ਘਰੇਲੂ ਮਸਲਾ ਘਰ ਦਾ ਪੈ ਗਿਆ ਜਾਂ ਮਤਲਬ ਹੋਰ ਕੋਈ?
ਮਸਲਾ ਨਹੀਂ ਜੀ, ਇਹ ਕੁਛ ਕਾਰਨਾਂ ਕਰਕੇ ਤੇ ਉਹ ਕਹਿੰਦੇ ਸੀ ਵੀ ਜਾਂ ਸਲੇਟੀ ਨਾ ਪਾਓ।
ਅੱਛਾ ਜੀ।
ਸਲੇਟੀ 3 ਸਾਲ ਉਹੀ ਮੇਰੇ ਕਬੂਤਰ ਉੱਡਦੇ ਰਹੇ ਲਗਾਤਾਰ।
ਅੱਛਾ, 3 ਸਾਲ ਉਹ ਸਲੇਟੀ ਕਬੂਤਰ ਤੁਹਾਡੇ ਉੱਡੇ ਆ?
ਹਾਂ, ਉੱਡੇ ਆ।
ਅੱਛਾ।
ਕਹਿੰਦੇ ਜਾਂ ਸਲੇਟੀ ਆਪਣਾ ਨਾ ਪਾਓ, ਦੂਜੇ ਉਡਾ ਲਓ।
ਅੱਛਾ ਜੀ।
ਤੇ ਜੇ ਮੈਂ ਸਲੇਟੀ ਨਹੀਂ ਸੀ ਉਡਾਉਂਦਾ ਤੇ ਫਿਰ ਕੱਲ੍ਹ ਨੂੰ ਉਹ ਬੈਨ ਹੋਣੇ ਸੀ ਵੀ ਉਹਨੇ ਪਤਾ ਨਹੀਂ ਕਿਸ ਕਾਰਨ ਨਹੀਂ ਪਾਏ।
ਤੇ ਸਲੇਟੀਆਂ ਤੇ ਜੇ 3 ਸਾਲ ਪਹਿਲਾਂ ਕੋਈ ਓਬਜੈਕਸ਼ਨ ਨਹੀਂ ਹੈਗੀ ਸੀ, ਤੇ ਹੁਣ ਯਕਦਮ ਐਰਕੀ ਕਿੱਦਾਂ ਓਬਜੈਕਸ਼ਨ ਉਸਤਾਦ ਜੀ?
ਹਾਂਜੀ। ਵੀਰ ਜੀ, ਉਹਨਾਂ ਨੂੰ ਹੀ ਪੁੱਛ ਸਕਦੇ ਆ ਬੰਦਿਆਂ ਨੂੰ ਵੀ ਕਿਉਂ ਓਬਜੈਕਸ਼ਨ ਕਰਨ ਡਏ ਇਸ ਚੀਜ਼।
ਜ਼ਰੂਰ ਜੀ, ਆਪਾਂ ਇਹ ਵੀ ਕੁਐਸਚਨ ਕਰਾਂਗੇ। ਬਾਕੀ ਕਾਲੇ ਉਸਤਾਦ ਜੀ ਹੁਣੀ ਵੀ ਨਾਲ ਆ, ਇਹ ਵੀ ਸੀਨੀਅਰ ਆ। ਕਾਲੇ ਉਸਤਾਦ ਜੀ, ਜਿਹੜੇ ਕਬੂਤਰ ਅਸੀਂ ਜਦੋਂ ਉਡੀਕਣ ਡੇ ਹਾਂ ਵੀ ਰਣਜੀਤ ਉਸਤਾਦ ਜੀ ਹੁਣਾਂ ਦੀ ਛੱਤ ਉੱਡੀ ਆ, ਤੇ ਅਸੀਂ ਤੇ ਵੌਇਸਾਂ ਉਡੀਕਣ ਡੇ, ਉਹਦੇ ਬਾਅਦ ਚ ਪਤਾ ਲੱਗਾ ਵੀ ਉਸਤਾਦ ਜੀ ਹੁਣਾਂ ਦੀ ਛੱਤ ਨਹੀਂ ਹੈਗੀ ਸੀ। ਤੇ ਉਹਦੇ ਪਿੱਛੇ ਹੁਣ ਅੱਜ ਸਵਾਲ ਕੀਤਾ ਆਪਾਂ ਉਸਤਾਦ ਜੀ ਹੁਣਾਂ ਨੂੰ, ਕਿਉਂਕਿ ਹੁਣ ਮੀਡੀਆ ਪਰਸਨ ਸਾਡਾ ਫਰਜ਼ ਹੈ ਜੀ ਸਵਾਲ ਕਰਨਾ, ਠੀਕ ਹੈ ਜੀ। ਕਿਉਂਕਿ ਸਾਨੂੰ ਕਈ ਵੀਰਾਂ ਨੇ ਕਿਹਾ ਹੈ ਵੀ ਤੁਸੀਂ ਤੇ ਕਹਿੰਦੇ ਹੋ ਰਣਜੀਤ ਉਸਤਾਦ ਜੀ ਹੁਣਾਂ ਦੀ ਛੱਤ ਉੱਡਣੀ ਐ ਐਰਕੀ, ਤੇ ਕਿੱਥੇ ਗਏ ਐਰਕੀ, ਸਾਨੂੰ ਕਾਲਾਂ ਆ ਰਹੀਆਂ। ਤੇ ਉਸ ਬਿਹੇਵ ਦੇ ਆਪਾਂ ਸਵਾਲ ਪੁੱਛਿਆ ਉਸਤਾਦ ਜੀ ਹੁਣਾਂ ਨੂੰ। ਤੇ ਤੁਹਾਨੂੰ ਵੀ ਸਾਡਾ ਇਹੋ ਸਵਾਲ ਹੈ ਉਸਤਾਦ ਜੀ ਕਿ ਉਸਤਾਦ ਜੀ ਹੁਣਾਂ ਦੀ ਛੱਤ ਕਿਉਂ ਨਹੀਂ ਉੱਡੀ ਐਰਕੀ, ਕੀ ਕਾਰਨ ਰਹੇ ਆ?
ਅਸੀਂ ਤੇ ਬਥੇਰਾ ਜ਼ੋਰ ਲਾਇਆ ਜੀ।
ਕਾਲੇ ਉਸਤਾਦ ਜੀ ਨੇ ਵੀ।
ਮੈਂ ਵੀ ਜ਼ੋਰ ਲਾਇਆ, ਆਪਣਾ ਚੇਅਰਮੈਨ ਸਾਹਿਬ।
ਫਰਕ ਕਿੱਥੇ ਸੀ, ਗੱਲ ਮੁੱਕਦੀ ਕਿੱਥੇ ਸੀ ਆ ਕੇ?
ਮੁੱਕਦੀ ਗੱਲ ਸਲੇਟੀਆਂ ਤੇ ਸੀ ਜੀ, ਸਲੇਟੀ ਨਹੀਂ ਪਾਉਣੇ।
ਮਤਲਬ 3 ਸਾਲ ਉਸਤਾਦ ਜੀ, ਉਹ ਤੁਸੀਂ ਮੰਨਦੇ ਜੋ ਇਸ ਗੱਲ ਨੂੰ, 3 ਸਾਲ ਸਲੇਟੀ ਉੱਡੇ ਹੋ?
ਪੈਂਦੇ ਰਹੇ।
ਅੱਛਾ।
ਪੈਂਦੇ ਰਹੇ।
ਜੇ ਉਹ 3 ਸਾਲ ਕੋਈ ਓਬਜੈਕਸ਼ਨ ਨਹੀਂ ਲੱਗੀ ਤੇ ਅੱਜ ਮਤਲਬ ਓਬਜੈਕਸ਼ਨ ਹੋ ਗਈ ਉੱਤੇ?
ਓਬਜੈਕਸ਼ਨ ਹੋ ਗਿਆ ਜੀ।
ਤੇ ਇਹ ਓਬਜੈਕਸ਼ਨ ਜਿਹੜੀ ਆ ਮਤਲਬ ਸੀਨੀਅਰ ਉਸਤਾਦ ਸਾਹਿਬਾਨ ਜੀ ਦੀ ਸੀ ਜਾਂ ਕਮੇਟੀ ਦੀ ਸੀ ਤੁਹਾਡੀ?
ਨਾ ਨਾ, ਇਹ ਪਿੱਛੋਂ ਹੈਗੀ, ਸਾਡੇ ਨਾਲ ਕੋਈ ਮੀਟਿੰਗ ਕਰਦੇ ਤੇ ਆਪਾਂ ਆਪਣੇ ਹੱਥ ਨਾਲ ਦੱਸਦੇ।
ਅੱਛਾ, ਮਤਲਬ ਮੀਟਿੰਗ 'ਚ ਕੋਈ ਗੱਲ ਨਹੀਂ ਹੋਈ?
ਸਾਡੇ ਨਾਲ ਕੋਈ ਨਹੀਂ, ਇਹ ਕਹਿੰਦੇ ਕੋਈ ਇਹਦੀ ਛੱਤ ਨਹੀਂ ਪੈਣੀ।
ਬਾਕੀ ਵੀਰ ਜੀ, ਆਪਣੇ ਬਿਮਾਰੀ ਪਈ ਸੀ, ਆਪਾਂ ਤਾਂ ਵੀ ਪੂਰੀ ਐਂਟਰੀ ਦਿੰਦੇ ਰਹੇ ਜੀ।
ਅੱਛਾ ਜੀ।
ਉਸ ਸ਼ੈੱਡ ਦੇ ਵਿੱਚ।
ਠੀਕ ਹੈ।
ਵੀ ਇਹਨਾਂ ਇਸ ਤਰ੍ਹਾਂ ਕੀਤਾ, ਪਰ ਗਲਤ ਆ।
ਚਲੋ ਜੀ, ਇਹ ਠੀਕ ਆ, ਚਲੋ ਜਿੱਦਾਂ ਵੀ ਆ, ਪਰ ਸ਼ੌਕੀਨ ਬੰਦੇ ਆ। ਤੇ ਜਿੱਦਾਂ ਆਪਾਂ ਤੁਹਾਡੀ ਵੀਡੀਓ ਸਾਰੀ ਪਹਿਲਾਂ ਵੀ ਕੀਤੀ ਆ, ਹਨਾ, ਜਦੋਂ ਪਰ ਪਟਾਈ ਹੋਈ ਸੀ ਤੇ ਉਦੋਂ ਆਪਾਂ ਵੀਰਾਂ ਨੂੰ ਕਿਹਾ ਸੀ ਵੀ ਆਹ 18-19 ਕਬੂਤਰ ਆ, ਉਸਤਾਦ ਜੀ ਹੁਣਾਂ ਨੇ ਪੁੱਟੇ ਆ। ਤੇ ਉਹ ਵੀਰ ਸਾਨੂੰ ਕਈ ਜਣੇ ਪੁੱਛਦੇ ਆ ਕਿ ਰਣਜੀਤ ਉਸਤਾਦ ਜੀ ਹੁਣਾਂ ਨੇ ਐਰਕੀ ਛੱਤ ਨਹੀਂ ਉਡਾਈ, ਸਾਨੂੰ ਕੁਐਸਚਨ ਹੁੰਦੇ ਸੀ। ਤੇ ਚਲੋ ਸ਼ੁਕਰ ਹੈ ਅੱਜ ਇੱਥੇ ਇਨਾਮ ਵੰਡ ਸਮਾਰੋਹ ਤੇ ਆਪਾਂ ਤੁਹਾਡੇ ਨਾਲ ਚਲੋ ਮਿਲ ਪਏ ਆ ਤੇ ਆਪਾਂ ਤੁਹਾਨੂੰ ਪੁੱਛ ਲਿਆ।
ਵੀ ਕੀ ਚੱਕਰ ਰਿਹਾ ਵਾ। ਤੇ ਉਹ 3 ਸਾਲ ਪਹਿਲਾਂ ਉੱਡਦੇ ਰਹੇ ਆ।
3 ਸਾਲ ਲਗਾਤਾਰ ਮੋਹਰਾਂ ਖਾਧੀਆਂ, ਉਹੀ ਕਬੂਤਰ ਤੇ ਉਹਨਾਂ ਚੋਂ ਬਦਲੀ ਵੀ ਨਹੀਂ, ਉਹੀ ਸਲੇਟੀ।
ਉਹੀ ਬੰਦੇ ਮੋਹਰਾਂ ਲਾਉਂਦੇ।
ਵੱਡੀ ਸਲੇਟਣ।
ਅੱਛਾ ਜੀ।
ਵੱਡਾ ਸਲੇਟੀ, ਦੋਵੇਂ ਕਬੂਤਰ ਉੱਡਦੇ।
ਅੱਛਾ ਜੀ।
ਤੇ ਐਰਕੀ ਵੀ 11 ਕੁ ਵਜੇ ਛੱਡੀ ਦਾ ਸੀ, 5, 5:30, 6 ਵਜੇ ਬੈਠੀ ਐ ਮਾਦੀ।
ਠੀਕ ਐ।
ਜੇ ਸਵੇਰੇ ਛੱਡਦੇ ਆ 2:30, 3 ਤੋਂ ਫੇਰ ਨਹੀਂ ਮਾਦੀ
ਰੁਕਦੀ ਆ। ਇੱਕ ਦਿਨ ਤੇ ਮੈਂ ਖੁਦ ਆਪ ਉਦਣ ਤੁਹਾਡੇ ਕੋਲ ਗਿਆ ਹਾਂ ਮੈਂ। ਹਾਂਜੀ, ਉਦਣ ਉਹਦੀ ਤੇ ਮੈਂ ਵੀਡੀਓ ਲਾਈ ਹੋਈ ਨਾ ਪਰਵਾਜ਼ ਦੀ।
ਵੱਡਾ ਸ਼ਾਹਰਾ ਸੀ, ਉਹਦੀ ਵੇਖੀ ਆ ਤੁਸੀਂ।
ਆਹੋ, 35 ਵਾਲਾ ਵੀ ਨਾਲ ਬਹਿਣ ਡਿਆ ਸੀ, ਵੱਡਾ ਸ਼ਾਹਸਰਾ ਵੀ ਬੈਠਾ ਵਾ।
ਪਰ ਬਾਕੀ ਚਲੋ ਉਹਨਾਂ ਤੇ ਆ, ਬਾਕੀ ਅਸੀਂ ਅਗਲੇ ਸਾਲ ਆਪਣੀ ਸ਼ੀਲਡ ਡਾਵਾਂਗੇ, ਕੋਈ ਗੱਲ ਨਹੀਂ, ਸਾਡੇ ਵੱਲੋਂ ਜਿਹੜਾ ਮਰਜ਼ੀ ਦੇ ਦੇ।
ਆਉਣ ਵਾਲੇ 2000 ਮਤਲਬ 25 ਦੇ ਵਿੱਚ ਤੁਸੀਂ ਸਾਰੀ ਆਪ ਇਹ ਜਿਹੜਾ ਉਪਰਾਲਾ ਸ਼ੌਂਕ ਵਧਾਓਗੇ ਹੋਰ।
ਹਾਂਜੀ, ਹਾਂਜੀ।
ਚਲੋ ਜੀ, ਕੋਈ ਨਹੀਂ, ਜੇ ਤੁਸੀਂ ਸ਼ੌਂਕ ਵਧਾਓਗੇ ਉਹਦੇ ਵਿੱਚ ਅਸੀਂ ਵੀ ਜਿੰਨੇ ਉਹ ਜੋਗੇ ਹੈਗੇ ਤੁਹਾਡੇ ਨਾਲ ਸਹਿਯੋਗ ਕਰਾਂਗੇ। ਠੀਕ ਹੈ ਜੀ, ਉਹਦੇ ਵਿੱਚ ਹਿੱਟ ਕਬੂਤਰ ਜਿਹੜਾ ਵੀ ਤੁਸੀਂ, ਜਿਹੜੀ ਸ਼ੀਲਡ ਤੁਸੀਂ ਅਨਾਉਂਸਮੈਂਟ ਕਰੋਗੇ ਉਸਤਾਦ ਜੀ ਆਪਣੇ ਵੱਲੋਂ, ਠੀਕ ਹੈ ਜੀ। ਹਾਂਜੀ ਜੀ, ਇਹ ਉਸਤਾਦ ਹੋਣੀ ਜਿਹੜੀ ਵੀ ਸ਼ੀਲਡ ਡਵਾਉਣਗੇ ਰਣਜੀਤ ਸਿੰਘ ਫੌਜੀ ਉਸਤਾਦ ਜੀ ਹੋਣੀ, ਬਾਕੀ ਇਹ ਆਪਣੇ ਇੱਕ ਅਨਾਉਂਸਮੈਂਟ ਆਪ ਕਰਨਗੇ ਜੀ, ਕਿਉਂਕਿ ਇਹ ਸਾਡੇ ਤੋਂ ਵੱਡੇ ਆ, ਸੀਨੀਅਰ ਆ, ਇਹਨਾਂ ਦਾ ਹੁਕਮ ਸਿਰ ਮੱਥੇ ਆ।
ਤੇ ਕੰਵਰ ਵੀਰ ਜੀ ਨੇ ਕਿਹਾ ਵੀ ਜਿਹੜੀ ਤੁਸੀਂ ਸ਼ੀਲਡ ਡਾਹੋਗੇ ਉਹਦੇ ਵਿੱਚ ਹਿੱਟ ਪਰਵਾਜ਼ ਨੂੰ ਅਸੀਂ 1000 ਰੁਪਇਆ ਆਪਣੇ ਵੱਲੋਂ ਦੇਵਾਂਗੇ।
ਬਿਲਕੁਲ ਜੀ, ਜਿਹੜਾ ਹਿੱਟ ਕਬੂਤਰ ਆਏਗਾ ਉਹਦੇ ਉੱਤੇ 1000 ਰੁਪਇਆ ਜਿਹੜਾ ਵਾ, ਠੀਕ ਹੈ ਜੀ, ਉਹ ਰਣਜੀਤ ਭਾਜੀ ਨਾਲੋਂ ਹੀ ਦਿੱਤਾ ਜਾਣਾ ਵਾ, ਸਾਡਾ ਨਹੀਂ ਜੋ ਕੋਈ ਵੀ ਚੱਕਰ, ਉਸਤਾਦ ਜੀ ਨਾਲ ਵੱਲੋਂ ਹੀ ਦਿੱਤਾ ਜਾਣਾ ਵਾ।
ਹਾਂਜੀ, ਹਾਂਜੀ।
ਤੇ ਇਹ ਹੋ ਸਕਦਾ ਵਾ ਹਿੱਟ ਪਰਵਾਜ਼ ਦੇ ਵਿੱਚ ਹੋਰ ਵਾਧਾ ਹੋਵੇ।
ਹਾਂਜੀ, ਹਾਂਜੀ।
ਠੀਕ ਹੈ ਜੀ, ਵਾਧਾ ਹੋ ਸਕਦਾ, ਘਟਣਗੇ ਨਹੀਂ।
ਹਾਂਜੀ, ਹਾਂਜੀ।
ਠੀਕ ਹੈ ਕਾਲੇ ਸਾਹਿਬ ਜੀ?
ਠੀਕ ਹੈ, ਬਹੁਤ ਵਧੀਆ, ਵਾਧਾ ਹੋਣਾ ਚਾਹੀਦਾ।
ਵਾਧਾ ਹੋਣਾ ਚਾਹੀਦਾ, ਅਗਾਂਹ ਹੋਰ ਵਾਧਾ ਹੋਏਗਾ, ਘਟਣਗੇ ਨਹੀਂ। ਬਾਕੀ ਕੱਲੂ ਵੀਰ ਜੀ ਆ ਜਾਓ ਤੁਸੀਂ ਵੀ ਅਗਾੜੀ ਮਾੜਾ ਜਿਹਾ।
ਸ਼ੌਂਕ ਵਧਣੇ ਚਾਹੀਦੇ ਆ।
ਹਾਂਜੀ, ਹਾਂਜੀ।
ਏਦਾਂ ਹੀ ਸ਼ੌਂਕ ਵਧਦੇ ਆ।
ਇੱਕ ਕੱਲੂ ਭਾਈ ਨੇ ਵੀ ਸ਼ੀਲਡ ਅਨਾਉਂਸਮੈਂਟ ਕੀਤੀ ਸੀ, ਉਹਦੇ ਵਿੱਚ ਵੀ ਇੱਕ ਉਹ ਤਾਰਾਂ ਦਾ ਸਿਲਸਿਲਾ ਚੱਲਿਆ ਸੀ, ਆਪਾਂ ਤੇ ਕੱਲੂ ਭਾਈ ਨੂੰ ਵੀ ਫੋਨ ਕਰਕੇ ਕਿਹਾ ਸੀ।
ਆਹ, ਉਹ 'ਚ ਤੁਸੀਂ ਕਿਹਾ ਸੀ ਵੀ ਜਿਹੜਾ ਵੀ ਇਹ ਤਾਰਾਂ ਤੇ ਕਬੂਤਰ ਬਾਈ ਦਾ ਵੀਰ ਦਾ ਜੇ ਕਿਤੇ ਨਾਮ
ਨਾਮ ਹੁੰਦਾ ਵਾ ਤੇ ਅਸੀਂ ਵੀਰ ਨੂੰ
ਆਪਣਾ ਨੰਬਰ ਦੇਣਾ ਸੀ ਵੀਰ ਨੂੰ, ਜਾਂ ਪੈਸੇ ਦੇਣੇ ਸੀ ਤੇ ਜਾਂ ਤੁਸੀਂ ਕਬੂਤਰ ਦੇਣਾ।
ਬਿਲਕੁਲ ਜੀ, ਵਧੀਆ ਉਹਨੂੰ ਟੌਪ ਦਾ ਪਰਿੰਦਾ ਗਿਫਟ ਕਰਨਾ ਸੀ ਅਸੀਂ।
ਪਰ ਗਰਮੀ ਤੁਹਾਨੂੰ ਪਤਾ ਬਹੁਤ ਜ਼ਿਆਦਾ ਐਤਕੀ ਪੈ ਗਈ, ਜਿੰਨੇ ਖਿਡਾਰੀ ਵਿਚਾਰੇ ਵਿਹਲੇ ਹੋ ਕੇ ਬਹਿ ਗਏ, ਕਿਉਂਕਿ ਤੀਜੇ ਦਵਾਰ ਦੀ ਮੈਂ ਸ਼ੀਲਡ ਰੱਖੀ ਸੀ।
ਹਾਂਜੀ, ਹਾਂਜੀ, ਬਿਲਕੁਲ।
ਉਹਦੇ ਚੱਕਰ ਦੇ ਵਿੱਚ ਜਿੰਨੇ ਵੀ ਕਹਿੰਦੇ ਸੀ ਭਾਈ ਤੁਹਾਨੂੰ ਐਂਟਰੀ ਦਾਂਗੇ, ਪਰ ਅਸੀਂ ਡਾਉਣੇ ਨਹੀਂ ਆ। ਤੁਹਾਨੂੰ ਪਤਾ ਫਿਰ ਉਹ ਚੀਜ਼ ਦਾ ਮਜ਼ਾ ਵੀ ਨਹੀਂ ਆਉਂਦਾ।
ਮਜ਼ਾ ਨਹੀਂ ਆਉਂਦਾ।
ਸਾਰੇ ਉੱਡਣ ਨਾ।
ਬਿਲਕੁਲ, ਬਿਲਕੁਲ।
ਤੁਹਾਨੂੰ ਪਤਾ ਸ਼ੀਲਡ ਉਹੀ ਵਿੱਚ ਖਿਡਾਰੀ ਸਾਰੇ ਉੱਡਣ।
ਬਾਕੀ ਚਲੋ
ਵੀਰਾਂ ਨੇ ਕਿਹਾ ਵੀ ਆਪਾਂ ਤੁਹਾਨੂੰ ਐਂਟਰੀ ਉੱਦਾਂ ਦੇਵਾਂਗੇ, ਫਿਰ ਮੈਂ ਸ਼ੀਲਡ ਜਿਹੜੀ ਉਹ ਕੈਂਸਲ ਕਰਤੀ।
ਬਾਕੀ ਮੁਬਾਰਕਾਂ ਦਿਓ ਜੀ ਕੱਲੂ ਵੀਰ ਜੀ ਹੋਣੀ, ਇਹਨਾਂ ਦਾ ਦੂਸਰਾ ਨਾਮ ਹੈ ਜੀ, ਚੈਂਪੀਅਨ ਹੋਏ ਜੋ ਭਾਈ ਇਹ, ਠੀਕ ਹੈ ਜੀ।
ਬਹੁਤ ਬਹੁਤ ਮੁਬਾਰਕਾਂ।
ਤੇ ਸਾਡੇ Kawar batth PIGEON ਵੱਲੋਂ ਵੀ ਇਹਨਾਂ ਨੂੰ ਮੁਬਾਰਕਾਂ ਜੀ, ਸਾਡੀ ਪਾਰਟੀ।
ਕਾਲੇ ਉਸਤਾਦ ਜੀ ਦਾ ਵੀ ਨੰਬਰ ਆਇਆ।
ਆਹੋ, ਉਸਤਾਦ ਜੀ ਨਾਲ ਦੇ ਵੀ ਨੰਬਰ ਆਏ, ਇਹਨਾਂ ਨੂੰ ਵੀ ਮੁਬਾਰਕਾਂ ਜੀ ਸਾਡੇ ਵੱਲੋਂ। ਤੇ ਬਾਕੀ ਜਿਹੜੀ ਵੀ ਸ਼ੀਲਡ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਉਸਤਾਦ ਜੀ ਹੋਣੀ ਕਰਵਾਉਣਗੇ, ਠੀਕ ਆ।
ਜਿਹੜੀ ਉਸਤਾਦ ਹੋਣੀ ਸ਼ੀਲਡ ਆਉਣਗੇ, ਉਹ ਚ ਪੂਰਾ
ਅਸੀਂ ਡਾਵਾਂਗੇ ਵੀ ਤੇ ਸਾਥ ਵੀ ਦਿਆਂਗੇ।
ਦੇਵਾਂਗੇ ਪੂਰਾ ਇਹਨਾਂ ਦੇ ਨਾਲ।
ਨਾਲ ਸਹਿਯੋਗ ਤੁਹਾਡਾ ਖੜਾ ਵਾ, ਠੀਕ ਆ।
ਸਹਿਯੋਗ ਦਿਆਂਗੇ ਨਾਲ।
ਬਿਲਕੁਲ ਜੀ, ਰਲ ਮਿਲ ਕੇ ਸਹਿਯੋਗ ਜਿੱਦਾਂ ਕਿ
ਇਹਨਾਂ ਨੂੰ ਲੋੜ ਹੋਊਗੀ, ਉਹ ਲੋੜ ਇਹਨਾਂ ਦੀ ਪੂਰੀ ਕੀਤੀ ਜਾਊਗੀ।
ਬਿਲਕੁਲ, ਬਿਲਕੁਲ ਜੀ।
ਲੋੜ ਹੋਊਗੀ, ਕੋਠਿਆਂ ਦੀ ਲੋੜ ਪੂਰੀ ਕੀਤੀ ਜਾਊਗੀ।
ਹਾਂਜੀ।
ਸ਼ੀਲਡਾਂ ਵੀ, ਜੋ ਵੀ ਅਸੀਂ ਜਿੱਦਾਂ ਵੀ ਉਸਤਾਦ ਹੋਣੀ ਕਹਿਣਗੇ, ਉੱਦਾਂ ਆਪਾਂ ਨਾਲ ਇਹਨਾਂ
ਨਾਲ ਆ ਜੀ, ਬਿਲਕੁਲ, ਆਪਾਂ ਸ਼ੌਕ ਵਧਾਉਣਾ ਵਾ।
ਹਾਂਜੀ, ਹਾਂਜੀ।
ਠੀਕ ਆ ਜੀ, ਜਿੱਦਾਂ ਅੱਗੇ ਸ਼ੌਂਕ ਵਧ ਰਿਹਾ, ਆਪਾਂ ਉਹਨੂੰ ਹੋਰ ਪ੍ਰਮੋਟ ਕਰਨਾ ਵਾ ਸ਼ੌਂਕ ਨੂੰ, ਠੀਕ ਆ।
ਤੇ ਬਾਕੀ 2025 ਦੇ ਵਿੱਚ ਭਾਈ ਕਰ ਲਿਓ ਤਿਆਰੀਆਂ। ਉਸਤਾਦ ਹੁਣੀ ਚਲੋ ਜਿਹੜੀ ਵੀ ਸ਼ੀਲਡ ਡਵਾਉਣਗੇ, ਉਹਦੇ ਵਿੱਚ ਜਿੰਨੇ ਜੋਗੇ ਅਸੀਂ ਹੈਗੇ ਆ, ਅਸੀਂ ਸਹਿਯੋਗ ਕਰਾਂਗੇ। ਤੇ ਉਹ ਤੁਹਾਨੂੰ ਉਸਤਾਦ ਜੀ ਹੁਣਾਂ ਨੇ ਦੱਸਤਾ ਵਾ, ਹਿੱਟ ਕਬੂਤਰ ਦਾ ਆਪਾਂ ਜਿਹੜਾ ਵਾ ਚਾਰਾ ਹਿੱਟ ਕਬੂਤਰ ਤੇ ਹੀ ਹੁੰਦਾ ਵਾ, ਉਹਦਾ ਨਾਮ ਵਧਾਵਾਂਗੇ ਹਿੱਟ ਕਬੂਤਰ ਦਾ।
ਮਲਵਈਆਂ ਦੇ ਵੀ ਦੋ ਸ਼ੀਲਡਾਂ ਡਾਵਾਂਗੇ।
ਅੱਛਾ ਜੀ।
ਦੇਸੀਆਂ ਦੀ ਵੀ ਦੋ ਸ਼ੀਲਡਾਂ।
ਲੋ ਜੀ ਭਾਈ, ਮਲਵਈਆਂ ਵਾਲੇ ਵੀ ਤਿਆਰੀ ਕਰ ਛੱਡਿਓ ਤੇ ਦੇਸੀਆਂ ਵਾਲੇ ਵੀ ਤਿਆਰੀ ਕਰ ਛੱਡਿਓ। ਠੀਕ ਹੈ ਜੀ।
ਛਤਰੀ ਵਾਲੇ ਕਬੂਤਰ ਨਹੀਂ ਜੋ ਉੱਡਣੇ, ਜਾਲ ਵਾਲੇ ਕਬੂਤਰ ਉੱਡਣੇ ਜੋ। ਇਹ ਨਾ ਹੋਵੇ ਵੀ ਟਾਈਮ ਦੀ ਟਾਈਮ ਆਪਣਾ ਛਤਰੀ ਤੋਂ ਲਾਹ ਕੇ ਜਾਲ ਤੇ ਛੱਡ ਦੇਣਾ।
ਅੱਛਾ।
ਤੇ ਪਹਿਲੋਂ ਤਿਆਰੀ ਕਰ ਲਿਓ ਜਾਲ ਦੀ, ਬਾਅਦ ਚ ਕਈ ਕੀ ਕਰਦੇ ਆ ਵੀ ਛਤਰੀ ਤੋਂ ਲਾਹ ਕੇ ਤੇ ਜਾਲ ਤੇ ਬਿਠਾਉਣੇ ਸ਼ੁਰੂ ਕਰ ਦਿੰਦੇ ਆ।
ਬਿਲਕੁਲ ਬਿਲਕੁਲ ਜੀ, ਆਪਣੀ ਤੁਸੀਂ ਪਹਿਲਾਂ ਤਿਆਰੀ ਰੱਖਿਓ, ਸਿਰਫ ਜਾਲ ਦੇ ਕਬੂਤਰ ਉੱਡਣੇ ਜੋ।
ਹਾਂਜੀ ਹਾਂਜੀ।
ਠੀਕ ਹੈ ਜੀ, ਮਲਵਈਆਂ ਵਾਲੀਆਂ ਵੀ ਜਿਹੜੀਆਂ ਬਾਜ਼ੀਆਂ ਜਾਲ ਦੀਆਂ ਹੀ ਉੱਡਣੀਆਂ ਵਾ।
ਹਾਂਜੀ ਹਾਂਜੀ।
ਬਾਕੀ ਅੱਜ ਇਨਾਮ ਵੰਡ ਸਮਾਰੋਹ ਵਾ, ਫੇਰ ਤੁਹਾਡੇ ਨਾਲ ਕਰਾਉਂਦੇ ਆ ਗੱਲਬਾਤ। ਨਾਲੇ ਆ ਵੀਰ ਹੁਣਾਂ ਨੂੰ ਅੱਜ ਜਿਹੜੀ ਆ ਪਾਰਟੀ 'ਚ ਵਾਧਾ ਹੋਣ ਜਾ ਰਿਹਾ, ਇਹ ਵੀਰ ਹੁਣਾਂ ਨੂੰ ਅੱਜ ਕਲੀਫਾ ਕੀਤਾ ਜਾਣਾ ਵਾ। ਠੀਕ ਹੈ ਜੀ, ਰਣਜੀਤ ਸਾਈ ਤੁਹਾਡੇ ਵੱਲੋਂ ਹੀ?
ਹਾਂਜੀ ਹਾਂਜੀ, ਮੇਰੇ ਵੱਲੋਂ।
ਲਓ ਜੀ, ਇਹ ਪਾਰਟੀ ਸਾਰਿਆਂ ਨੂੰ ਪਤਾ ਹੀ ਆ, ਪਾਰਟੀ ਦਾ ਮੁੱਢ ਪਿੱਛੋਂ, ਠੀਕ ਹੈ ਜੀ, ਸਰਦਾਰ ਕਰਮ ਸਿੰਘ ਜੀ ਅਟਾਰੀ ਵਾਲੇ ਉਸਤਾਦ ਜੀ ਹੋਣੀ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਆਏ ਜੀ ਸਾਡੇ ਸਰਵਣ ਉਸਤਾਦ ਜੀ ਹੋਣੀ ਜਲੰਧਰ ਵਾਲੇ।
ਪੱਗ ਆ ਮੇਰੇ ਕੋਲ ਤੇ ਗਾਂਹ ਮੈਂ ਇੱਕ ਪੱਗ ਦਿੱਤੀ, ਜਿਹੜੀ ਬਾਹਰ ਵਾਲੀ ਪੱਗ ਦਿੱਤੀ ਆ, ਉਹ ਦਿੱਤੀ ਆ ਮਨਪ੍ਰੀਤ ਸਿੰਘ ਬੱਲੇ ਨੂੰ।
ਹਾਂਜੀ।
ਤੇ ਬੱਲੇ ਕੋਲ ਗਾਂਹ ਪੱਗ ਦਵਾਈ ਆ ਜਗਤਾਰ ਸਿੰਘ ਵਾਹਲਾ।
ਜਗਤਾਰ ਸਿੰਘ ਵਾਹਲਾ ਸਾਹਿਬ, ਬਿਲਕੁਲ ਜੀ, ਵਾਹਲਾ ਸਾਹਿਬ ਨੂੰ ਉਸਤਾਦੀ ਦੀ ਪੱਗ ਜਿਹੜੀ ਦਿੱਤੀ, ਉਹ ਫੰਕਸ਼ਨ ਹੋਇਆ ਵਾ। ਉਹ ਵੀਡੀਓ ਵੀ ਅਸੀਂ ਨਾਲ ਥੱਲੇ ਲਿੰਕ ਪਾ ਦਾਂਗੇ ਡਿਸਕ੍ਰਿਪਸ਼ਨ ਦੇ ਵਿੱਚ, ਉਹ ਵੀ ਲਿੰਕ ਤੁਸੀਂ ਵੇਖ ਲਿਓ, ਤੁਹਾਨੂੰ ਪਤਾ ਲੱਗ ਜਾਊਗਾ। ਬਾਕੀ ਹੁਣ ਇੱਥੇ ਇਨਾਮ ਨੂਮ ਵੰਡਦੇ ਆ ਤੇ ਫੇਰ ਤੁਹਾਡੇ ਨਾਲ ਭਾਈ ਸੈਕਿੰਡ ਪਾਰਟ ਦੇ ਵਿੱਚ ਤੁਹਾਨੂੰ ਇਨਾਮ ਵੰਡ ਤੇ ਨਾਲ ਆ ਵੀਰ ਜੀ ਨੂੰ ਅੱਜ ਕਲੀਫਾ ਕੀਤਾ ਜਾਣਾ ਤੇ ਉਹ ਜਿਹੜੀ ਵੀਡੀਓ ਆ ਸੈਕਿੰਡ ਪਾਰਟ 'ਚ ਅਪਲੋਡ ਜਿਹੜੀ ਆਪਾਂ ਕਰਾਂਗੇ। ਬਾਕੀ Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਸਾਰੇ ਵੀਰਾਂ ਦਾ।